ਸਾਡੀ ਕੈਬਨਿਟ ਵੱਲੋਂ ਹਾਲ ਵਿੱਚ ਹੀ ਸਨਅਤੀ ਪਲਾਟਾਂ ਨੂੰ ਹਸਪਤਾਲਾਂ, ਹੋਟਲਾਂ ਤੇ ਸਨਅਤੀ ਪਾਰਕਾਂ ਤੇ ਹੋਰ ਮਨਜ਼ੂਰਸ਼ੁਦਾ ਮੱਦਾਂ ਲਈ ਵਰਤਣ ਦੀ ਇਜਾਜ਼ਤ ਦਿੰਦਿਆਂ ਹੋਇਆਂ ਪੰਜਾਬ ਦੀ ਤਬਾਦਲਾ ਨੀਤੀ ਵਿੱਚ ਅਹਿਮ ਸੋਧਾਂ ਨੂੰ ਪ੍ਰਵਾਨਗੀ ਦਿੱਤੀ ਗਈ। ਸੋ ਸਾਡੀ ਸਰਕਾਰ ਦਾ ਜ਼ਮੀਨੀ ਹਕੀਕਤਾਂ ਤੇ ਕੰਮ ਕਰਦੀ ਹੈ। ਮੁੱਖ ਮੰਤਰੀ ਜੀ ਵੱਲੋਂ ਸਨਅਤਕਾਰ ਮਿਲਣੀਆਂ ਵੀ ਕੀਤੀਆਂ ਗਈਆਂ। ਸਰਕਾਰ ਵੱਲੋਂ ਬਣਾਈ ਇੱਕ ਕਮੇਟੀ ਨੇ ਸਨਅਤਕਾਰਾਂ ਦੀਆਂ ਬੇਨਤੀਆਂ ਦੀ ਸਮੀਖਿਆ ਕੀਤੀ ਅਤੇ ਫ੍ਰੀ ਹੋਲਡ ਪਲਾਟਾਂ ਉੱਤੇ ਲਾਗੂ ਹੋਣ ਵਾਲੀਆਂ ਤਬਦੀਲੀਆਂ ਤਜਵੀਜ਼ ਕੀਤੀਆਂ। ਸੋਧੀ ਨੀਤੀ ਮੁਤਾਬਕ ਸਨਅਤੀ ਪਲਾਟਾਂ ਦੀ ਰਾਖਵੀਂ ਕੀਮਤ 12.5% ਤਬਾਦਲਾ ਖਰਚਾ ਲਾਗੂ ਹੋਵੇਗਾ। ਸੋ PSIC ਦੇ ਪ੍ਰਬੰਧਨ ਵਾਲੇ ਲੀਜ਼ ਹੋਲਡ ਸਨਅਤੀ ਪਲਾਟਾਂ ਤੇ ਸ਼ੈੱਡਾਂ ਨੂੰ ਵੀ ਫ੍ਰੀ ਹੋਲਡ ਤਬਦੀਲ ਕਰਨ ਵਾਸਤੇ ਨੀਤੀ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਇਹ ਪਲਾਟ ਤੇ ਸ਼ੈੱਡ ਅਸਲ ਵਿੱਚ ਲੀਜ਼ ਹੋਲਡ ਆਧਾਰ ਉੱਤੇ ਅਲਾਟ ਕੀਤੇ ਗਏ ਸਨ, ਜਿਸ ਵਿੱਚ ਤਬਦੀਲੀ ਸੰਬੰਧੀ ਗੁੰਝਲਦਾਰ ਧਾਰਾਵਾਂ ਸ਼ਾਮਲ ਸਨ। ਇਸ ਲਈ ਕਾਰਨ ਜਾਇਦਾਦ ਦੇ ਲੈਣ ਦੇਣ ਵਿੱਚ ਔਕੜਾਂ ਆ ਰਹੀਆਂ ਸਨ। ਇਸ ਨਵੀਂ ਨੀਤੀ ਦਾ ਮੰਤਵ ਸਨਅਤੀ ਪਲਾਟਾਂ ਦੇ ਪ੍ਰਬੰਧਨ ਨੂੰ ਸੁਚਾਰੂ ਬਣਾਉਣਾ, ਕਾਰੋਬਾਰ ਵਿੱਚ ਸੁੱਖ ਨੂੰ ਵਧਾਉਣਾ, ਅਲਾਟੀਆਂ ਵਿਚਾਲੇ ਮੁਕੱਦਮੇਬਾਜ਼ੀ ਅਤੇ ਬੇਯਕੀਨੀ ਜਿਹੜਾ ਘਟਾਉਣਾ ਹੈ। ਸੋ ਇਸ ਦੇ ਤਹਿਤ ਜਿਹੜੀ ਕਨਵਰਸ਼ਨ ਹੋਈ ਹੈ, ਉਹਦੇ ਵੀ ਮੈਂ ਡਿਟੇਲ 'ਚ ਥੋੜ੍ਹਾ ਜਿਹਾ ਦੱਸ ਦੇਵਾਂ। ਜਿਵੇਂ ਕਮਰਸ਼ੀਅਲ ਦੇ ਜੇ 100 ਫੁੱਟੀ ਰੋਡ ਦੇ ਉੱਪਰ 4000 ਸਕੁਅਰ ਫੁੱਟ ਹੈ ਤੇ ਉੱਤੇ 50% ਕਨਵਰਸ਼ਨ ਚਾਰਜ ਲੱਗਣਗੇ। ਹੋਟਲ ਜੇ 60 ਫੁੱਟ ਰੋਡ ਦੇ ਉੱਤੇ ਹੈ, ਜੇ 2500 ਸਕੁਅਰ ਫੁੱਟ ਦੇ ਤਕਰੀਬਨ ਹੈ, ਉਸ 'ਤੇ 20%, 2500 ਗਜ। ਹਸਪੀਟਲ 45 ਫੁੱਟ ਤੋਂ 60 ਫੁੱਟ ਦੇ ਉੱਤੇ 400 ਤੋਂ 1000, 20%। ਸੋ ਜਿਵੇਂ ਬੈਂਕੁਏਟ ਹਾਲ 60 ਫੁੱਟੀ ਰੋਡ ਦੇ ਉੱਤੇ 2500 ਸਕੁਅਰ ਫੁੱਟ, 2500 ਗਜ ਦੇ ਉੱਤੇ 20%। ਸੋ ਇੰਡਸਟਰੀ ਵਰਕਰਸ ਹਾਊਸਿੰਗ ਜਿਹੜੇ ਮੈਕਸ 50 ਸਕੁਅਰ ਮੀਟਰ ਫਲੈਟ ਦੇ ਉੱਤੇ ਹੈਗਾ, 60 ਫੁੱਟੀ ਰੋਡ ਦੇ ਉੱਤੇ 2500, 10%। ਹੋਸਟਲ ਰੈਂਟਲ ਹਾਊਸਿੰਗ 60 ਫੁੱਟੀ ਰੋਡ ਦੇ ਉੱਤੇ 2500, 10%। ਆਫਿਸ ਵਾਲੀ ਜਿਹੜੀ 60 ਫੁੱਟ ਰੋਡ ਦੇ ਉੱਤੇ ਹੈ, 1000 ਮਿਨੀਮਮ ਪਲਾਟ ਜਿਹੜਾ ਸਾਈਜ਼ ਹੈ, ਉਹਦੇ ਉੱਤੇ 10%, ਆਫਿਸ ਵਾਲੇ ਤੇ ਵੀ 20%। ਇੰਸਟੀਚਿਊਟ ਤੇ 60 ਫੁੱਟ ਰੋਡ ਦੇ ਉੱਪਰ ਹੈ, ਜੇ 1000 ਗਜ ਦਾ ਪਲਾਟ ਹੈ ਤੇ ਉਸ ਤੇ 10%।